ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਦੀ ਰਾਇਲ ਕਲੈਕਸ਼ਨ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਦੇ ਜਿਹੜੇ ਸੂਟ ਹੋਣਗੇ, ਇੱਕਦਮ ਪਿਓਰ ਵੈਲਵਟ ਦੇ ਸੂਟ ਨੇ, ਬਹੁਤ ਹੀ ਪਿਆਰੇ ਪਾਰਟੀ ਵੇਅਰ ਸੂਟ ਲੈ ਕੇ ਆਏ ਹਾਂ। ਇਹਦੇ ਵਿੱਚ ਜਿਹੜੀ ਹੈ ਸਾਰਾ ਹੀ ਮਸ਼ੀਨ ਵਰਕ ਹੋਇਆ ਆ। ਬਹੁਤ ਹੀ ਪਿਆਰਾ ਕਲਰ, ਕਰੀਮ ਕਲਰ ਦਾ ਇਹ ਸੂਟ ਆ, ਠੀਕ ਹੈ, ਬਹੁਤ ਹੀ ਪਿਆਰਾ, ਠੀਕ ਹੈ। ਪਿਓਰ ਵੈਲਵਟ ਦੇ ਵਿੱਚ ਇਹ ਸੂਟ ਹੋਏਗਾ। ਪ੍ਰਿੰਟਿੰਗ ਬਹੁਤ ਪਿਆਰੀ, ਇੱਕਦਮ ਸਰਦਾਰੀ ਸੂਟ ਆ। ਜਿਹੜੀ ਇਸ ਦੇ ਵਿੱਚ ਐਮਬ੍ਰੋਇਡਰੀ ਆ, ਉਹ ਤੁਸੀਂ ਦੇਖੋ, ਸਾਰੀ ਹੀ ਜਿਹੜੀ ਆ ਉਹ ਪੈਨਲਸ ਬਣੇ ਹੋਏ, ਸਾਰੀ ਸ਼ਰਟ ਦੇ ਵਿੱਚ ਐਮਬ੍ਰੋਇਡਰੀ ਆਏਗੀ। ਬਹੁਤ ਹੀ ਵਧੀਆ ਇਹ ਸੂਟ ਆ। ਦੇਖੋ, ਸਾਰੇ ਹੀ ਐਮਬ੍ਰੋਇਡਰੀ ਆਏਗੀ। ਕੱਲੀ ਫਰੰਟ ਤੇ ਹੀ ਐਮਬ੍ਰੋਇਡਰੀ ਨਹੀਂ ਆਉਣੀ ਹੈਗੀ, ਇਸ ਦੇ ਬੈਕ ਤੇ ਵੀ ਇਵੇਂ ਹੀ ਐਮਬ੍ਰੋਇਡਰੀ ਦੇ ਪੈਨਲਸ ਆਉਣਗੇ, ਠੀਕ ਹੈ। ਤੁਸੀਂ ਚੈੱਕ ਕਰ ਲਓ, ਮਸ਼ੀਨ ਵਰਕ ਹੋਇਆ ਆ। ਤਕਰੀਬਨ ਦੇਖੋ ਤੁਸੀਂ ਕਿੰਨੇ ਜ਼ਿਆਦੀਆਂ ਲਾਈਨਸ ਆਉਂਦੀਆਂ ਪਈਆਂ। ਇੱਕਦਮ ਹੈਵੀ ਸੂਟ ਆ ਇਹ ਵਾਲਾ, ਪਾਰਟੀ ਵੇਅਰ ਸੂਟ ਲੈ ਕੇ ਆਏ ਆ, ਬਹੁਤ ਹੀ ਪਿਆਰੇ। ਪਿਓਰ ਪਸ਼ਮੀਨਾ ਦੀ ਹੋਏਗੀ ਬਾਟਮ, ਠੀਕ ਹੈ, ਇੱਕਦਮ ਸੌਫਟ ਕੱਪੜਾ, ਪਿਓਰ ਪਸ਼ਮੀਨਾ। ਦੇਖੋ, ਬਹੁਤ ਹੀ ਪਿਆਰੇ ਸੂਟ ਨੇ ਅੱਜ ਦੇ, ਇੱਕਦਮ ਸਰਦਾਰੀ ਲੁੱਕ ਦੇ ਸੂਟ ਨੇ ਤੇ ਪਿਓਰ ਮਸਲੀਨ ਦਾ ਇਹਦਾ ਹੋਏਗਾ ਦੁਪੱਟਾ। ਬਹੁਤ ਹੀ ਸੋਹਣਾ ਪ੍ਰਿੰਟਡ ਦੁਪੱਟਾ ਹੋਏਗਾ, ਪਿਓਰ ਮਸਲੀਨ ਦਾ ਦੁਪੱਟਾ ਹੋਏਗਾ ਤੇ ਵੈਲਵਟ ਦੇ ਵਿੱਚ ਹੋਏਗੀ ਸ਼ਰਟ, ਪਿਓਰ ਪਸ਼ਮੀਨਾ ਦੇ ਵਿੱਚ ਹੋਏਗੀ ਇਸ ਦੀ ਬਾਟਮ ਤੇ ਪਿਓਰ ਮਸਲੀਨ ਦੇ ਵਿੱਚ ਹੋਏਗੀ ਚੁੰਨੀ, ਠੀਕ ਹੈ। ਦੇਖੋ, ਸਾਰੇ ਹੀ ਸੂਟ ਦੀ ਲੁੱਕ ਦੇਖੋ, ਬਹੁਤ ਹੀ ਪਿਆਰਾ ਸੂਟ। ਅੱਜ ਦੇ ਜਿਹੜੇ ਸੂਟ ਆ, ਉਹ ਛੱਡਣ ਵਾਲੇ ਬਿਲਕੁਲ ਨਹੀਂ ਆ। ਕਲਰ ਜਿਹੜੇ ਆ ਇੱਕ ਤੋਂ ਇੱਕ ਵੱਧ ਸੋਹਣੇ ਹੋਣਗੇ। ਜਿਸ ਤਰ੍ਹਾਂ ਕਿ ਪਹਿਲਾਂ ਕਰੀਮ ਕਲਰ ਦਾ ਸੀਗਾ, ਹੁਣ ਪਿੰਕ ਕਲਰ ਦਾ, ਬਹੁਤ ਹੀ ਪਿਆਰਾ, ਠੀਕ ਹੈ, ਗਾਜਰੀ ਪਿੰਕ ਕਲਰ ਦਾ ਸੂਟ ਆ, ਬਹੁਤ ਹੀ ਸੋਹਣਾ। ਦੇਖੋ, ਬਲੈਕ ਕਲਰ ਦੀ ਪ੍ਰਿੰਟਿੰਗ ਹੋਈ ਆ, ਸਾਰੀ ਹੀ ਸ਼ਰਟ ਦੇ ਅੱਗੇ ਪਿੱਛੇ ਇਸ ਤਰ੍ਹਾਂ ਹੀ ਐਮਬ੍ਰੋਇਡਰੀ ਦੇ ਪੈਨਲਸ ਆਉਣਗੇ, ਮਸ਼ੀਨ ਵਰਕ ਆਏਗਾ ਸਾਰਾ ਹੀ, ਠੀਕ ਹੈ। ਫਲਾਵਰ ਟਾਈਪ ਜਿਹੜਾ ਬਣਿਆ ਹੈ ਤੇ ਨਾਲ ਜਿਹੜੇ ਆ ਉਹ ਵਿੱਚ ਸਿਤਾਰੇ ਦਾ ਵੀ ਕੰਮ ਆਏਗਾ, ਠੀਕ ਹੈ। ਬਹੁਤ ਹੀ ਵਧੀਆ, ਨਾਲ ਔਰ ਲਾਈਟ ਔਰੇਂਜ ਸ਼ੇਡ ਆ ਤੇ ਪਿੰਕ ਕਲਰ ਦਾ ਆਏਗਾ ਬਾਟਮ, ਪਿਓਰ ਪਸ਼ਮੀਨਾ ਦਾ ਬਾਟਮ ਹੋਏਗਾ, ਵੈਲਵਟ ਦੀ ਹੋਏਗੀ ਸ਼ਰਟ ਤੇ ਪਿਓਰ ਮਸਲੀਨ ਦੀ ਹੋਏਗੀ ਚੁੰਨੀ, ਠੀਕ ਹੈ। ਦੇਖੋ ਤੁਸੀਂ ਪ੍ਰਿੰਟ ਦੇਖੋ ਸਾਰੇ, ਇੱਕ ਤੋਂ ਇੱਕ ਵੱਧ ਪ੍ਰਿੰਟ ਸੋਹਣੇ ਆ, ਬਹੁਤ ਹੀ ਵਧੀਆ ਸੂਟ। ਪ੍ਰਿੰਟ ਵੀ ਇਹਨਾਂ ਦੇ ਬਹੁਤ ਹੀ ਯੂਨੀਕ ਜਿਹੇ ਆ। ਜਿਹੜਾ ਵੀ ਤੁਹਾਨੂੰ ਇਹਨਾਂ ਵਿੱਚੋਂ ਸੂਟ ਕਲਰ ਪਸੰਦ ਆਉਂਦਾ, ਤੁਸੀਂ ਸਾਡੇ ਗਿਵਨ ਨੰਬਰ ਤੇ ਪਿਕ ਸੈਂਡ ਕਰਨੀ ਹੈ, ਨਾਲ ਹੀ ਇਹਦਾ ਕਰਨਾ ਹੈ ਸੈਂਡ ਰੇਟ। ਬਹੁਤ ਸੋਹਣੇ ਸੂਟ ਆ, ਜਿਸ ਤਰ੍ਹਾਂ ਕਿ ਕਰੀਮ ਕਲਰ ਦਾ ਸੂਟ ਸੀਗਾ, ਇਹ ਸੀਗਾ ਪਿੰਕ ਕਲਰ ਦਾ ਸੂਟ। ਅਗਲਾ ਦੇਖੋ ਤੁਸੀਂ, ਬਹੁਤ ਹੀ ਸੋਹਣਾ ਯੈਲੋ ਕਲਰ ਦੇ ਵਿੱਚ, ਇਹ ਸੂਟ ਦਾ ਰੇਟ ਜਿਹੜਾ ਹੋਏਗਾ 1995, ਠੀਕ ਹੈ ਜੀ, 1995 ਦਾ ਇਹ ਤੁਹਾਨੂੰ ਸੂਟ ਮਿਲੇਗਾ। ਪਿਓਰ ਵੈਲਵਟ ਦਾ ਸੂਟ ਆ, ਪਿਓਰ ਪਸ਼ਮੀਨਾ ਦੀ ਜਿਹੜੀ ਆ ਬਾਟਮ ਲੱਗੀ ਆ ਤੇ ਪਿਓਰ ਹੀ ਮਸਲੀਨ ਦਾ ਦੁਪੱਟਾ ਆ, ਇੱਕਦਮ ਸੌਫਟ ਦੁਪੱਟਾ ਆ, ਬਹੁਤ ਹੀ ਵਧੀਆ ਸੂਟ ਹੈ। ਪੈਨਲਸ ਜਿਹੜੇ ਬਣੇ ਨੇ, ਜਿਹੜੀ ਵਿੱਚ ਐਮਬ੍ਰੋਇਡਰੀ ਦੀ ਲਾਈਨਸ ਬਣੀਆਂ ਨੇ, ਉਹਦੇ ਨਾਲ ਸੂਟ ਦੀ ਹੋਰ ਵੀ ਗੈਟਅਪ ਵੱਧ ਜਾਂਦੀ ਆ। ਇੱਕਦਮ ਸੀਕੁਐਂਸ ਦਾ ਵੀ ਵਿੱਚ ਕੰਮ ਹੋਇਆ ਆ ਤੇ ਨਾਲ ਐਮਬ੍ਰੋਇਡਰੀ ਵਰਕ ਹੋਇਆ ਆ ਤੇ ਪ੍ਰਿੰਟ ਦੇਖੋ ਕਿੰਨਾ ਸੋਹਣਾ ਆ, ਬਹੁਤ ਹੀ ਪਿਆਰਾ ਪ੍ਰਿੰਟ। ਯੈਲੋ ਕਲਰ ਦਾ ਹੀ ਆਏਗਾ ਇਸ ਦਾ ਪਿਓਰ ਪਸ਼ਮੀਨਾ ਦਾ ਬਾਟਮ। ਤੇ ਤੁਸੀਂ ਦੁਪੱਟੇ ਦੀ ਲੁੱਕ ਦੇਖੋ, ਬਹੁਤ ਸੋਹਣਾ ਸੂਟ। ਦੇਖੋ ਸੂਟ ਦੀ ਸਾਰੇ ਦੀ ਲੁੱਕ ਵੇਖੋ, ਕਿੰਨਾ ਪਿਆਰਾ ਸੂਟ ਹੈ ਇਹ ਵਾਲਾ ਵੀ, ਠੀਕ ਹੈ। ਕਲਰ ਜਿਹਨੂੰ ਲਾਈਟ ਪਸੰਦ ਹੈ ਉਹ ਲਾਈਟ ਲੈ ਸਕਦਾ ਹੈ, ਜਿਹਨੂੰ ਥੋੜੇ ਡਾਰਕ ਕਲਰ ਚੰਗੇ ਲੱਗਦੇ ਨੇ ਉਹ ਡਾਰਕ ਕਲਰ ਵੀ ਲੈ ਸਕਦਾ। ਸਾਰੇ ਹੀ ਕਲਰਸ ਦੀ ਆਪਸ਼ਨ ਆਏਗੀ ਇਹਨਾਂ ਦੇ ਵਿੱਚ, ਬਹੁਤ ਹੀ ਪਿਆਰੇ। ਸਾਰੇ ਹੀ ਕਲਰ ਇੱਕ ਤੋਂ ਇੱਕ ਵੱਧ ਸੋਹਣੇ ਆ। ਜਿਵੇਂ ਕਿ ਇਹ ਯੈਲੋ ਸ਼ੇਡ ਸੀਗੇ, ਇਸ ਦੇ ਉੱਪਰ ਪ੍ਰਿੰਟਿੰਗ ਬਹੁਤ ਸੋਹਣੀ ਲੱਗਦੀ ਪਈ ਆ। ਪਿੰਕ ਕਲਰ ਦਾ ਸੂਟ ਆ ਜਿਵੇਂ ਕਿ ਬਹੁਤ ਹੀ ਸੋਹਣਾ ਲੱਗਦਾ ਪਿਆ, ਸੀਕੁਐਂਸ ਵਰਕ ਬਹੁਤ ਪਿਆਰਾ ਲੱਗਦਾ ਪਿਆ ਹੈ। ਇਸ ਦੇ ਉੱਪਰ ਵੀ ਜਿਹੜੀ ਕਰੀਮ ਸ਼ੇਡ ਆ ਉਹ ਵੀ ਬਹੁਤ ਹੀ ਸੋਹਣੀ ਆ, ਠੀਕ ਹੈ ਜੀ। ਹਰ ਇੱਕ ਏਜ ਗਰੁੱਪ ਵਾਸਤੇ ਇਹ ਸੂਟ ਨੇ, ਬਹੁਤ ਹੀ ਪਿਆਰੇ ਸੂਟ ਨੇ। ਤੁਸੀਂ ਇਹਨਾਂ ਨੂੰ ਜਿਹੜਾ ਵਾ ਉਹ ਵਰੀ ਦੇ ਵਿੱਚ ਵੀ ਯੂਜ਼ ਕਰ ਸਕਦੇ ਜੇ ਜਾਂ ਐਜ਼ ਏ ਗਿਫਟ ਜਿਹੜਾ ਵਾ ਇਹਨਾਂ ਸੂਟਾਂ ਨੂੰ ਯੂਜ਼ ਕਰ ਸਕਦੇ ਜੇ। ਸਰਦੀਆਂ ਦੇ ਵਾਸਤੇ ਇੱਕਦਮ ਪਰਫੈਕਟ ਸੂਟ ਨੇ ਇਹ ਵਾਲੇ, ਬਹੁਤ ਹੀ ਪਿਆਰੇ ਸੂਟ ਆ ਤੇ ਇਹਨਾਂ ਦੀ ਰੇਂਜ ਵੀ ਬਹੁਤ ਹੀ ਵਧੀਆ ਹੈ। 2000 ਤੋਂ ਵੀ ਘੱਟ ਤੁਹਾਨੂੰ ਇਹ ਜਿਹੜਾ ਵਾ ਉਹ ਸੂਟ ਮਿਲਦਾ ਪਿਆ ਆ। ਪਿਓਰ ਵੈਲਵਟ ਦੇ ਵਿੱਚ ਇਹ ਸੂਟ ਆ, ਪਿਓਰ ਪਸ਼ਮੀਨਾ ਦੀ ਬਾਟਮ ਲੱਗੀ ਹੋਈ ਆ ਤੇ ਮਸਲੀਨ ਦਾ ਦੁਪੱਟਾ ਲੱਗਾ ਹੋਇਆ ਆ, ਠੀਕ ਹੈ ਜੀ। ਬਹੁਤ ਹੀ ਵਧੀਆ ਸੂਟ। ਪੇਮੈਂਟ ਦਾ ਮੋਡ ਜਿਹੜਾ ਹੈ ਆਨਲਾਈਨ ਹੋਏਗਾ, Paytm, Google Pay ਜੋ ਵੀ ਤੁਸੀਂ ਯੂਜ਼ ਕਰਦੇ ਜੇ, ਤੁਸੀਂ ਪੇਮੈਂਟ ਕਰਨੀ ਆ ਤੇ ਆਰਡਰ ਕਨਫਰਮ ਕਰ ਲੈਣਾ, ਠੀਕ ਹੈ ਜੀ। ਇਹ ਸਟਾਕ ਜਿਹੜਾ ਇੱਕਦਮ ਲਿਮਿਟਡ ਆ, ਤੁਹਾਨੂੰ ਜਲਦੀ ਤੋਂ ਜਲਦੀ ਜਿਹੜਾ ਆਰਡਰ ਕਰਨਾ ਪਏਗਾ। ਸਾਡੀਆਂ ਵੀਡੀਓਜ਼ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ ਨੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ। ਪਿਆਰ ਭਰੀ ਸਤਿ ਸ਼੍ਰੀ ਅਕਾਲ।